ਵੀ ਜਿਵੇਂ ਆਪਾਂ ਹੁਣ ਦੁੱਧ ਪੀਂਦੇ ਹੈਗੇ, ਵੀ ਉਹ ਮੈਂ ਹੁਣ ਮੈਸਾਂ ਦਾ ਦੁੱਧ ਪੀ ਲਿਆ ਜੀ, ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਆਪਾਂ ਦੁੱਧ ਹੀ ਪਿਲਾਉਂਦੇ ਹਾਂ। ਜੇ ਹੁਣ ਜਿਹੜੇ ਲੋਕ ਨੇ ਮੈਸਾਂ ਰੱਖੀ ਵੀਆਂ, ਕਈ ਕਿਆ ਕਰਦੇ ਆ ਵੀ ਦੁੱਧ ਵੱਧ ਦੇ ਦੇਵੇ ਜਾਂ ਕੁਛ ਵੀ ਹੈ ਨਾ, ਉਹ ਅਲੱਗ ਅਲੱਗ ਤਰ੍ਹਾਂ ਦੇ ਐਕਸਪੈਰੀਮੈਂਟ ਕਰਦੇ, ਉਹਨਾਂ ਕੇ ਇੰਜੈਕਸ਼ਨ ਵਗੈਰਾ ਲਗਾ ਦਿੰਦੇ ਆ ਜੀ, ਹੈ ਨਾ। ਉਹ ਜੇ ਹੁਣ ਗਲਤ ਇੰਜੈਕਸ਼ਨ ਲੱਗੂਗੇ ਜੀ, ਤਾਂ ਉਹ ਜਿਹੜੀਆਂ ਬਿਮਾਰੀਆਂ ਨੇ ਉਹ ਤੋਂ ਫੈਲਣ ਵਾਲੀਆਂ, ਜਿਹੜੇ ਦੁੱਧ ਪੀਉਂਗੇ ਉਹਨਾਂ ਤੋਂ ਲੱਗੂਗੇ। ਇਹ ਇੱਕ ਮੈਸੇਜ ਹੈ ਜੀ, ਮੈਸੇਜ ਵੀ ਇਹ ਜਾਨ ਬਚਾਉਣੇ ਵਾਲਾ ਮੈਸੇਜ ਹੈਗਾ ਲੋਕਾਂ ਲਈ। ਹੁਣ ਕਰੋਨਾ ਵਰਗੀ ਬਿਮਾਰੀ ਆਈ ਤੀ, ਉਹ ਪਤਾ ਤਾਂ ਜੀ ਕਿਸੇ ਨੂੰ ਪਹਿਲਾਂ ਕਿਵੇਂ ਲੋਕਾਂ ਦੇ ਰੁਜ਼ਗਾਰ ਬੰਦ ਹੋ ਗਏ, ਘਰਾਂ 'ਮ ਬੈਠ ਗਏ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ, ਤੁਹਾਨੂੰ ਸੁਣਾਓ ਜੀ।
ਅੱਛਾ, ਬਹੁਤ ਵਧੀਆ। ਪਹਿਲਾਂ ਤਾਂ ਜਾਣਨਾ ਚਾਹਾਂਗੀ ਕਿ jombieland ਵੇਖੀ ਹੈ ਤੁਸੀਂ ਫਿਲਮ, ਸੋ ਕਿਸ ਤਰ੍ਹਾਂ ਦਾ ਐਕਸਪੀਰੀਅੰਸ ਰਿਹਾ?
ਮੈਮ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਜੀ। ਇੱਕ ਆਪਣੇ ਪੰਜਾਬੀ ਸਿਨੇਮਾ ਲਈ ਇੱਕ ਅਲੱਗ ਜਿਹੀ ਫਿਲਮ ਹੈਗੀ ਵੀ ਜਿਵੇਂ ਐਵੇਂ ਹੋਰ ਵੀ ਕਮੇਡੀਅਨ ਮੂਵੀ ਵੀ ਦੇਖਦੇ ਹਾਂ, ਹੋਰ ਵੀ ਦੇਖਦੇ ਹਾਂ, ਇਹਦੇ ਵਿੱਚ ਕਮੇਡੀ ਵੀ ਹੈਗੀ ਹੈ ਅਤੇ ਇੱਕ ਮੈਸੇਜ ਵੀ ਹੈ ਲੋਕਾਂ ਵਾਸਤੇ ਵੀ ਜਿਵੇਂ ਆਪਾਂ ਹੁਣ ਦੁੱਧ ਪੀਂਦੇ ਹੈਗੇ, ਵੀ ਉਹ ਮੈਂ ਹੁਣ ਮੈਸਾਂ ਦਾ ਦੁੱਧ ਪੀ ਲਿਆ ਜੀ, ਬੱਚੇ ਅੱਜ ਕੱਲ੍ਹ ਤੁਹਾਨੂੰ ਪਤਾ ਆਪਾਂ ਦੁੱਧ ਹੀ ਪਿਲਾਉਂਦੇ ਹਾਂ। ਜੇ ਹੁਣ ਜਿਹੜੇ ਲੋਕ ਨੇ ਮੈਸਾਂ ਰੱਖੀ ਵੀਆਂ, ਕਈ ਕਿਆ ਕਰਦੇ ਆ ਵੀ ਦੁੱਧ ਵੱਧ ਦੇ ਦੇਵੇ ਜਾਂ ਕੁਛ ਵੀ ਹੈ ਨਾ, ਉਹ ਅਲੱਗ ਅਲੱਗ ਤਰ੍ਹਾਂ ਦੇ ਐਕਸਪੈਰੀਮੈਂਟ ਕਰਦੇ, ਉਹਨਾਂ ਕੇ ਇੰਜੈਕਸ਼ਨ ਵਗੈਰਾ ਲਗਾ ਦਿੰਦੇ ਆ ਜੀ, ਹੈ ਨਾ। ਉਹ ਜੇ ਹੁਣ ਗਲਤ ਇੰਜੈਕਸ਼ਨ ਲੱਗੂਗੇ ਜੀ, ਤਾਂ ਉਹ ਜਿਹੜੀਆਂ ਬਿਮਾਰੀਆਂ ਨੇ ਉਹ ਤੋਂ ਫੈਲਣ ਵਾਲੀਆਂ, ਜਿਹੜੇ ਦੁੱਧ ਪੀਉਂਗੇ ਉਹਨਾਂ ਤੋਂ ਲੱਗੂਗੇ ਜੀ।
ਤਾਂ ਲੱਗਦਾ ਹੈ ਕਿ ਜਿਹੜਾ ਮੈਸੇਜ ਦੇਣ ਦੇ ਵਿੱਚ ਇੱਕ ਕੋਸ਼ਿਸ਼ ਕੀਤੀ ਗਈ ਸੀ, ਉਹ 'ਚ ਸਫਲ ਹੋਈ ਹੈ ਟੀਮ?
ਮੈਮ, ਮੈਨੂੰ ਤਾਂ ਲੱਗ ਰਿਹਾ ਜੀ, ਮੈਂ ਖੁਦ ਫਿਲਮ ਦੇਖੀ ਹੈ ਜੀ, ਵੀ ਮੈਨੂੰ ਲੱਗਿਆ ਵੀ ਜ਼ਰੂਰ ਇਹ ਫਿਲਮ ਹੈਗੀ ਹੈ ਸੁਰਖੀਆਂ ਤੱਕ ਜਾਊਗੀ, ਕਿਉਂਕਿ ਇਹ ਕੋਈ ਇਸ ਤਰ੍ਹਾਂ ਦਾ ਹੈ ਨਹੀਂ ਵੀ ਇੱਕ ਫਿਲਮ ਬਣਾਈ ਅਤੇ ਛੱਡਤੀ। ਇਹ ਇੱਕ ਮੈਸੇਜ ਹੈ ਜੀ, ਮੈਸੇਜ ਵੀ ਇਹ ਜਾਨ ਬਚਾਉਣੇ ਵਾਲਾ ਮੈਸੇਜ ਹੈਗਾ ਲੋਕਾਂ ਲਈ। ਹੁਣ ਕਰੋਨਾ ਵਰਗੀ ਬਿਮਾਰੀ ਆਈ ਤੀ, ਉਹ ਪਤਾ ਤਾਂ ਜੀ ਕਿਸੇ ਨੂੰ ਪਹਿਲਾਂ ਕਿਵੇਂ ਲੋਕਾਂ ਦੇ ਰੁਜ਼ਗਾਰ ਬੰਦ ਹੋ ਗਏ, ਘਰਾਂ 'ਮ ਬੈਠ ਗਏ, ਕੈਬ ਚਲਾਉਣ ਵਾਲਿਆਂ ਦੀਆਂ ਟੈਕਸੀਆਂ ਬੰਦ ਹੋ ਗਈਆਂ, ਜਿਹੜੇ ਕਿਸ਼ਤਾਂ ਦੇ ਰਹੇ ਤੇ ਆਪਣੇ ਮਕਾਨਾਂ ਦੀਆਂ ਕਿਸ਼ਤਾਂ ਦੇ ਬੇਰੁਜ਼ਗਾਰ ਹੋ ਗਏ।
ਜੀ।
ਸੋ ਕਦੇ ਵੀ ਕਿਸੇ ਵੀ ਤਰ੍ਹਾਂ ਦੀ ਆਫਤ ਹੈਗੀ ਉਹ ਆ ਸਕਦੀ ਹੈ, ਪਰ ਜੇ ਆਪਾਂ ਉਸ ਨੂੰ ਪਹਿਲਾਂ ਹੀ ਕੰਟਰੋਲ ਮਾ ਰੱਖ ਲੂੰਗੇ ਤਾਂ ਉਹ ਬਹੁਤ ਵਧੀਆ ਰਹੂਗਾ ਜੀ।
ਜੀ, ਅੱਛਾ, ਜੇ ਅਸੀਂ ਗੱਲ ਕਰੀਏ ਫਿਲਮ ਦੇ ਵਿੱਚ ਕਿ ਫਿਲਮ ਦੇ ਬਹੁਤ ਸਾਰੇ ਕਿਰਦਾਰ ਨੇ, ਇੱਕ ਕਿਰਦਾਰ ਜਿਹੜਾ ਤੁਹਾਡੇ ਦਿਲ ਨੂੰ ਛੂ ਗਿਆ?
ਦਿਲ ਨੂੰ ਛੂਹਣੇ ਵਾਲਾ ਕਿਰਦਾਰ ਦਾ ਮੈਮ ਇਹ ਹੈ ਵੀ ਇੱਕ ਮੈਂ ਵੀ ਇਸ ਫਿਲਮ ਦਾ ਹਿੱਸਾ ਗਾ ਜੀ।
ਜੀ।
ਸੋ ਪੁਆਧੀ ਕਰੈਕਟਰ ਜਿਹੜਾ ਮਤਲਬ ਕਿ ਇਹਨਾਂ ਦਾ ਮੈਨੂੰ ਫੋਨ ਆਇਆ ਵੀ ਕਹਿੰਦੇ ਵੀ ਇੱਕ ਪੁਆਧੀ ਕਰੈਕਟਰ ਹੈ ਜੀ, ਕੀ ਬਜਟ ਲਓਗੇ?
ਹਾਂ।
ਪਹਿਲਾਂ ਤਾਂ ਮੈਨੂੰ ਲੱਗਿਆ ਵੀ ਯਾਰ ਹਮੇ ਐਕਟਰ ਤਾਂ ਹੈ ਨਹੀਂ, ਵੀ ਸ਼ਾਇਦ ਯਾਰ ਕਿਸੇ ਨੇ ਮਜ਼ਾਕ ਤਾਂ ਨਹੀਂ ਕਰਦਾ। ਮੈਂ ਤਾਂ ਦੇਸੀ ਜੀ ਭਾਸ਼ਾ ਮਾ ਕੇ ਗੱਲ ਸ਼ੁਰੂ ਹੋ ਗਿਆ।
ਹਾਂਜੀ।
ਮੈਂ ਕਿਹਾ ਬਾਈ ਦੇਖ ਲੈ, ਮਜ਼ਾਕ ਮਜੂਕ ਤਾਂ ਨਹੀਂ ਕਰ ਰਿਹਾ ਤਾਂ ਉਹ। ਕਹਿੰਦਾ ਨਹੀਂ ਬਾਈ ਜੀ, ਹੈ ਨਾ, ਫਿਰ ਹਮੇਂ ਆਪਣੀ ਬੋਲੀ ਕੀ ਬਾਤ ਕਰਾਂਗੇ ਜੀ, ਵੀ ਹੈ ਨਾ, ਵੀ ਪੁਆਧ ਕੀ ਬਾਤ ਹੋਣੀ ਚਾਹੀਦੀ ਹੈ, ਵੀ ਹਮੇਂ ਕਿਤੇ ਵੀ ਜਾਹਾਂਗੇ Majha Malwa ਦੁਆਬੇ ਕੀ ਤਾਂ ਬਾਤ ਹੋਆਗੀ ਵੀ, ਪਰ ਕੋਈ ਪੁਆਧ ਕੀ ਬਾਤ ਨਹੀਂ ਕਰਦਾ।
ਹੂੰ।
ਵੀ ਜਦ ਹਮੇਂ ਕਿਸੇ ਮਾਲਵੇ ਮਾ ਕਿਤੇ ਲਾਂਘੇ, ਉੱਥੇ ਮਾਨੂੰ ਲੋਕ ਜਦ ਹਮੇਂ ਗੱਲਬਾਤ ਕਰਾਂਗੇ ਤਾਂ ਮਾਨੂੰ ਅਕਸਰ ਲੋਕ ਕਹਿ ਕਹਾ ਬਾਈ ਜੀ ਹਰਿਆਣੇ ਤੇ ਆਇਆ ਜਾਂ ਰਾਜਸਥਾਨ ਕੇ ਬਾਗੜੀ ਹੈਗੇ। ਫਿਰ ਉਹਨਾਂ ਨੂੰ ਹਮੇਂ ਕਹਾਂਗੇ ਵੀ ਬਾਈ ਹਮੇਂ ਪੰਜਾਬ ਕੇ ਹੀ ਹੈ, ਹਮੇਂ ਵੀ ਇਸੀ ਧਰਤੀ ਕੇ ਪੁੱਤ ਹੈਗੇ, ਵੀ ਪਰ ਮਾਰੀ ਜਿਹੜੀ ਬੋਲੀ ਹੈ ਪੁਆਧੀ ਬੋਲੀ ਹੈ ਪੰਜਾਬੀ ਕੀ, ਜਿਵੇਂ ਮਾਝੇ ਮਾਲਵਾ ਦੁਆਬੇ ਕੀ ਬੋਲੀ ਹੈ, ਇਸ ਤਰ੍ਹਾਂ ਮਾਰੀ ਪੁਆਧੀ ਬੋਲੀ ਹੈ।
ਹੂੰ।
ਸੋ ਬੜਾ ਵਧੀਆ ਲੱਗਿਆ ਜਦ ਫਿਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਯਾਰ ਬਾਈ ਵੀ ਥਮੇ ਦੇਖੋ ਪੁਆਧੀ ਕਰੈਕਟਰ ਰੱਖਿਆ। ਮੈਂ ਕਿਹਾ ਮੈਂ ਬੜੀ ਗਲਤ ਗੱਲ ਹੋ ਗਈ ਵੀ ਮੈਂ ਤੁਹਾਨੂੰ ਬਜਟ ਦੱਸਾਂ। ਮੈਂ ਕਿਹਾ ਯਾਰ ਮੈਂ ਫਿਲਮ ਆਹ ਫ੍ਰੀ ਮੈਂ ਕਰੂੰਗਾ, ਮੈਂ ਕੋਈ ਬਜਟ ਨਹੀਂ ਲੈਣੇ ਕਾ।
ਅੱਛਾ, ਤਾਂ ਤੁਸੀਂ ਕੋਈ ਬਜਟ ਨਹੀਂ ਲੈਤਾ ਸੱਚੀ?
ਸੋ ਕੁਛ ਵੀ ਨਹੀਂ ਲਿਆ ਜੀ ਮੈਂ ਤਾਂ। ਮੈਂ ਕਿਹਾ ਵੀ ਨਹੀਂ ਹੈ ਨਾ।
ਕੀ ਬਾਤ।
ਮੈਨੂੰ ਕਹਿੰਦੇ ਵੀ ਕੋਈ ਨਹੀਂ ਜੀ, ਬਹੁਤ ਵਧੀਆ ਬਾਤ ਲੱਗੀ ਵੀ ਹੈ ਨਾ ਸਮੇਂ ਐਂ ਗੱਲ ਕਹੀ ਹੈ ਵੀ ਹਮੇਂ ਫਿਰ ਵੀ ਸਾਰਾ ਜੋ ਮਾਨ ਸਨਮਾਨ ਹੋਊਗਾ ਵੀ ਹਮੇਂ ਕਰੂੰਗੇ, ਪਰ ਹਮੇਂ ਤਾਂ ਜੀ ਬਿਲਕੁਲ ਇਨਕਾਰ ਕਰਤੇ ਵੀ ਪੁਆਧੀ ਬੋਲੀ ਵਾਸਤੇ। ਦੇਖੋ ਅੱਜ ਹਮੇਂ ਆਪਣੇ ਬਜਟ ਦੱਸ ਕੇ ਬੈਠ ਜਾਈਏ, ਕਿਸੇ ਨੇ ਕੋਸ਼ਿਸ਼ ਕਰੀ ਹੈ ਹਮਾਰੀ ਬੋਲੀ ਨੂੰ ਅੱਗੇ ਲੈ ਕੇ ਆਣੇ ਕੀ, ਫਿਰ ਉਹ ਤਾਂ ਗਲਤ ਗੱਲ ਹੋ ਜੂਗੀ।
ਕੀ ਲੱਗਦਾ ਹੈ ਕਿ ਜਿਹੜੀ ਪੁਆਧ ਦੀ ਜਿਹੜੀ ਲੈਂਗੁਏਜ ਹੈ, ਉਹਦਾ ਦਾਇਰਾ ਘੱਟ ਸੀਗਾ ਤਾਂ ਕਰਕੇ ਬਹੁਤ ਘੱਟ ਲੋਕਾਂ ਤੱਕ ਪਹੁੰਚੀ ਹੈ? ਕਿਉਂਕਿ ਆਪਣੇ ਪੰਜਾਬ ਦੇ ਵੀ ਬਹੁਤ ਸਾਰੇ ਇਦਾਂ ਦੇ ਲੋਕ ਹੈ ਜਿਨ੍ਹਾਂ ਨੂੰ ਪੁਆਧੀ ਬੋਲੀ ਬਾਰੇ ਨਹੀਂ ਪਤਾ।
ਮੈਮ, ਦਾਇਰਾ ਘੱਟ ਨਹੀਂ ਹੈਗਾ। ਪੁਆਧੀ ਬੋਲੀ ਜਿੰਨੀ ਕੁ ਹੈਗੀ ਹੈ ਨਾ, Majha Malwa ਦੁਆਬੇ ਦੀਆਂ ਘੱਟ ਏਰੀਆ ਗਾ। ਹਰ ਜਿਹੜਾ ਪੁਆਧ ਕਾ ਏਰੀਆ ਗਾ, ਉਸ ਮਾ ਹਰਿਆਣਾ ਵੀ ਆਵਾ, ਹਿਮਾਚਲ ਵੀ ਆਵਾਗਾ, ਚੰਡੀਗੜ੍ਹ ਯੂਟੀ, ਹਰ ਪੰਜਾਬ ਕਾ ਨੰਗਲ ਡੈਮ ਤੋਂ ਲੈ ਕੇ ਨੰਗਲ ਵਾਲਾ, ਅਨੰਦਪੁਰ ਸਾਹਿਬ, ਰੋਪੜ, ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਪਟਿਆਲਾ, ਮੂਨਕ, ਸੰਗਰੂਰ, ਮਲੇਰਕੋਟਲੇ, ਕਈ ਉੱਧਰ ਕੇ ਕਈ ਪਿੰਡਾਂ ਕੇ ਜਿਹੜੇ ਪੁਆਧ ਮਾ ਆਵਾਂਗੇ, ਗੁੱਲਾ ਚੀਕਾ ਅਤੇ ਹਰਿਆਣੇ ਮਾ ਜੀਂਦ ਤੱਕ, ਨਾਰਾਇਣਗੜ੍ਹ, ਅੰਬਾਲਾ, ਇਹ ਸਾਰਾ ਪੁਆਧੀ ਹੈ ਜੀ। ਸੋਲਨ ਡਿਸਟ੍ਰਿਕਟ, ਬੱਦੀ, ਹਿਮਾਚਲ ਕੇ ਜਿਹੜੇ ਵੀ ਏਰੀਆ ਪੁਆਧੀ ਹੈਗੇ। ਹਰ ਚੰਡੀਗੜ੍ਹ, ਜਿੱਥੇ ਪੂਰੀ ਦੁਨੀਆ ਨੂੰ ਹੋਆ ਵੀ ਯਾਰ ਹਮੇਂ ਚੰਡੀਗੜ੍ਹ ਘੁੰਮਣ ਜਾਣਾ, ਵੀ ਏਡਾ ਸੋਹਣਾ ਖੂਬਸੂਰਤ ਸ਼ਹਿਰ ਹੈਗਾ।
ਜੀ ਜੀ ਜੀ
ਫਿਲਮਾਂ ਵੀ ਦੇਖ ਲਓ, ਚੰਡੀਗੜ੍ਹ ਕੀ ਬਾਤ ਜ਼ਿਆਦਾ ਹੋਈ ਹੈ ਸਟਾਰਟਿੰਗ ਤੋਂ ਲੈ ਕੇ, ਬੜਾ ਵਧੀਆ ਲੱਗ ਰਿਹਾ ਵੀ ਆ 17 ਸੈਕਟਰ ਹੈ ਨਾ, ਆਹ 70 ਸੈਕਟਰ ਹੋਮਲੈਂਡ, ਬੜਾ 67 ਸੈਕਟਰ ਸੀਪੀ ਮੋਲ, ਜਿੱਥੇ ਹਮੇਂ ਖੜ੍ਹੇ ਹੈਗੇ, ਬਹੁਤ ਵਧੀਆ ਲੱਗ ਰਿਹਾ ਜੀ ਦੇਖ ਕੇ ਵੀ ਯਾਰ ਹਮਾਰੇ ਇਲਾਕੇ ਨੂੰ ਦਿਖਾਇਆ ਜਾ ਰਿਹਾ।
ਹਾਂਜੀ।
ਇਸਕਾ ਮਤਲਬ ਹਮਾਰਾ ਇਲਾਕਾ ਕਿਤੇ ਨਾ ਕਿਤੇ ਤਾਂ ਇੱਕ ਨੰਬਰ ਮਾ ਆਵਾਗਾ। ਸੋ ਪੁਆਧੀ ਇਲਾਕਾ ਤਾਂ ਜੀ ਸਾਰਾ, ਬਹੁਤ ਖੁਸ਼ੀ ਮਹਿਸੂਸ ਹੋਈ ਹੈ ਮੈਮ।
ਜੀ, ਤੇ ਦਰਸ਼ਕਾਂ ਨੂੰ ਕੋਈ ਖਾਸ ਅਪੀਲ ਕਰਨੀ ਚਾਹੋ?
ਦਰਸ਼ਕਾਂ ਨੂੰ ਮੈਮ ਖਾਸ ਅਪੀਲ ਇਹੀ ਕਰਨਾ ਚਾਹਾਂਗਾ ਵੀ ਜਿਸ ਤਰ੍ਹਾਂ ਦਾ ਮੈਸੇਜ ਦਿਆ ਬਾਗਾ ਵੀ ਹੈ ਨਾ, ਆਪਣੀ ਜਾਨ ਕਿਸ ਤਰ੍ਹਾਂ ਬਚ ਸਕਦੀ ਹੈ, ਵੀ ਕੋਈ ਜਿਹੜੇ ਗਲਤ ਕੰਮ ਕਰ ਰਹੇ ਹੈ, ਇੰਜੈਕਸ਼ਨ ਗਲਤ ਲਗਾ ਰਹੇ ਮੈਸਾਂ ਨੂੰ। ਸੋ ਇੱਕ ਵਾਰੀ ਆਪਣੇ ਨਿਆਣਿਆਂ ਕੇ ਗੈਲ ਫਿਲਮ ਦੇਖਣ ਆਓ, ਕਿਉਂਕਿ ਇੱਕ ਤਾਂ ਨਿਆਣਿਆਂ ਵਾਸਤੇ ਵੀ ਇੱਕ ਛੁੱਟੀਆਂ ਕੇ ਦਿਨ ਚੱਲ ਰਹੇ ਹੈ, ਉਹਨਾਂ ਨੂੰ ਵੀ ਵਧੀਆ ਲੱਗੂਗਾ। ਹੁਣ ਕਿੱਥੇ ਗਰਮੀਆਂ ਮਰਦੇ ਹੋਏ, ਆ ਕੇ ਫਿਲਮ ਵੀ ਦੇਖੋ, ਇੰਜੋਏ ਵੀ ਕਰੋ ਹੈ ਨਾ, ਬੱਚਿਆਂ ਦਾ ਵੀ ਥੋੜ੍ਹਾ ਜਿਹਾ ਜੀਅ ਲੱਗਿਆ ਰਹੂਗਾ। ਹਰ ਉਹਨਾਂ ਕੇ ਮਤਲਬ ਕਿ ਫਿਲਮ ਹੈ, ਪਰਿਵਾਰਕ ਫਿਲਮ ਹੈ ਜੀ, ਕੋਈ ਇਸ ਤਰ੍ਹਾਂ ਦਾ ਉਹ ਨਹੀਂ ਹੈ। ਇੱਕ ਚੰਗਾ ਮੈਸੇਜ ਮਿਲੂਗਾ ਜੀ ਜੇ ਸਾਰੇ ਆਪਣੇ ਪਰਿਵਾਰ ਕੇ ਗੈਲ ਆਉਂਗੇ ਦੇਖਣ।
ਜੀ, thank you so much sir.
ਧੰਨਵਾਦ ਜੀ ਤੁਹਾਡਾ, Rozana Spokesman ਵਾਲਿਆਂ ਦਾ, ਤੁਹਾਡੀ ਸਾਰੀ ਟੀਮ ਦਾ ਧੰਨਵਾਦ ਵੀ ਥਮੇ ਵੀ ਹਮਾਰੀ ਬੋਲੀ ਕੀ ਬਾਤ ਕਰੀ ਹੈ। ਬਹੁਤ ਬਹੁਤ ਧੰਨਵਾਦ, ਦਿਲੋਂ ਧੰਨਵਾਦ ਜੀ।
Thank you so much.
Thank you.
Thank you.